ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਫਿਰ ਸਭ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਸਭ ਉਪਜੈ। ਤੇਗ ਬਹਾਦਰ ਸਿਮਰਿਐ ਤਾ ਹਉ ਸਭ ਹੈ।
ਲਾਈਐ। ਨਾਨਕ ਨਾਮ ਧਿਆਵੋ ਜੀ ਪ੍ਰਭਾਤ ਫੇਰੀ ਆਈ ਹੈ। ਨਾਨਕ ਨਾਮ ਧਿਆਵੋ ਜੀ ਪ੍ਰਭਾਤ ਫੇਰੀ ਆਈ।
ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤੁਮਰੀ ਸਰਣ ਤੁਮਾਰੀ ਆਸਾ, ਤੁਮਰੀ ਸਰਣ ਤੁਮਾਰੀ ਆਸਾ। ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮਰੀ ਸਰਣ ਤੁਮਾਰੀ ਆਸਾ, ਤੁਮਰੀ ਸਰਣ ਤੁਮਾਰੀ ਆਸਾ। ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਹਾਰ ਦਿਆਲਾ। ਜੀ ਰਾਖੋ ਰਾਖਣ ਹਾਰ ਦਿਆਲਾ।
ਰਾਖੋ ਰਾਖਣ ਹਾਰ ਦਿਆਲਾ। ਨਾਨਕ ਖਰ ਕੇ ਗੋਲੇ, ਨਾਨਕ ਖਰ ਕੇ ਗੋਲੇ, ਨਾਨਕ ਖਰ ਕੇ ਗੋਲੇ ਜੀ, ਨਾਨਕ ਖਰ ਕੇ ਗੋਲੇ, ਨਾਨਕ ਖਰ ਕੇ ਗੋਲੇ ਜੀ, ਨਾਨਕ ਖਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮਰੀ ਸਰਣ ਤੁਮਾਰੀ ਆਸਾ। ਤੁਮ ਹੀ ਸਜਣ ਸੁਹੇਲੇ ਜੀ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮ ਹੀ ਸਜਣ ਸੁਹੇਲੇ, ਤੁਮਰੀ ਸਰਣ ਤੁਮਾਰੀ ਆਸਾ, ਤੁਮਰੀ ਸਰਣ ਤੁਮਾਰੀ ਆਸਾ। ਦਾਈ ਦੌਲਾ ਰਾਏ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦੀਦਾਰੇ ਕੀਤੇ ਨੇ ਅੱਜ। ਸਾਰਿਆਂ ਤੋਂ ਪਹਿਲਾਂ, ਮਾਂ ਤੋਂ ਪਹਿਲਾਂ ਵੀ ਦਾਈ ਨੇ, ਦੌਲਾ ਦਾਈ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਨੇ। ਤੇ ਜਦੋਂ ਬਾਬਾ ਮਹਿਤਾ ਕਾਲੂ ਜੀ ਵਰਗੇ, ਬੇਬੇ ਨਾਨਕੀ ਵਰਗੇ ਉਸ ਸਥਾਨ ਤੋਂ, ਉਸ ਕਮਰੇ ਤੋਂ ਬਾਹਰਲੇ ਪਾਸੇ ਖੜੇ ਨੇ ਵੀ ਸਾਡੇ ਕੋਲ ਖੁਸ਼ੀ ਆਵੇ, ਸਾਨੂੰ ਆ ਕੇ ਸੁਨੇਹਾ ਦੱਸਣ ਵੀ ਆਗਾਜ਼ ਹੋਇਆ। ਦੌਲਾ ਦਾਈ ਜਦੋਂ ਬਾਹਰ ਆਉਂਦੀ ਹੈ ਰੂਮ ਦੇ ਵਿੱਚੋਂ, ਕਮਰੇ ਵਿੱਚੋਂ, ਤਾਂ ਬਾਬਾ ਮਹਿਤਾ ਕਾਲੂ ਜੀ ਪੁੱਛਦੇ ਵੀ ਬੱਚਾ ਹੋਇਆ ਕਿੱਦਾਂ ਦਾ ਹੈ, ਉਹਦੇ ਬਾਰੇ ਕੁਝ ਦੱਸੋ। ਤਾਂ ਮਹਾਰਾਜ ਦੀ ਬਾਣੀ ਕਹਿੰਦੀ ਵੀ ਅਚਰਜ ਕੌਤਕ ਵਾਪਰਿਆ, ਇੱਕ ਬਿਸਮਾਦ ਰੂਪ। ਜਦੋਂ ਬਿਸਮਾਦ ਰੂਪ ਹੋ ਜਾਏ, ਜਦੋਂ ਅੱਖਾਂ ਦੇ ਨਾਲ ਗੁਰੂ ਦੇ ਦੀਦਾਰੇ ਹੋ ਜਾਣ, ਉਦੋਂ ਜ਼ਬਾਨ ਸਾਥ ਨਹੀਂ ਦਿੰਦੀ, ਬੋਲਿਆ ਨਹੀਂ ਜਾਂਦਾ ਹੈ। ਦੌਲਾ ਨੂੰ ਪੁੱਛਦੇ ਆ ਬਾਬਾ ਮਹਿਤਾ ਕਾਲੂ ਜੀ ਵੀ ਕੌਣ ਮੇਰਾ ਲਾਲ ਕਿੱਦਾਂ ਦਾ, ਕਿੱਡਾ ਪਿਆਰਾ ਲੱਗ ਰਿਹਾ। ਤੇ ਸਾਡੇ ਵਿਦਵਾਨ ਇਸ ਗੱਲ ਨੂੰ ਲਿਖਦੇ ਨੇ ਵੀ ਦੌਲਾ ਨੂੰ ਦੌਲਾ ਤੋਂ ਜਵਾਬ ਨਹੀਂ ਦਿੱਤਾ ਗਿਆ, ਮੁਖ ਦੇ ਵਿੱਚੋਂ ਕੋਈ ਬਦਲ ਨਹੀਂ ਕਿਹਾ ਗਿਆ। ਨੇਤਰਾਂ ਵਿੱਚ ਹੰਝੂ ਸੀ, ਚਿਹਰੇ ਤੇ ਅੱਗੇ ਨਾਲੋਂ ਰੌਣਕ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਅਗੰਮੀ ਦਰਸ਼ਨ ਦੌਲਾ ਨੂੰ ਹੋਏ। ਮਹਾਰਾਜ ਕਹਿੰਦੇ ਜਿਹਨੂੰ ਗੁਰੂ ਦੇ ਦੀਦਾਰੇ ਹੋ ਜਾਣ, ਜਿਹਨੂੰ ਜਿਹੜਾ ਪਰਮੇਸ਼ਰ ਨੂੰ ਤੱਕ ਲਵੇ, ਜਿਵੇਂ ਕਬੀਰ ਸਾਹਿਬ ਕਹਿੰਦੇ ਵੀ ਗੁੰਗੇ ਨੂੰ ਗੁੜ ਖਵਾ ਕੇ ਪੁੱਛ ਲਈਂ ਵੀ ਮਿੱਠਾ ਕਿੱਦਾਂ ਦਾ, ਤਾਂ ਗੁੰਗਾ ਜਵਾਬ ਨਹੀਂ ਦੇ ਸਕਦਾ। ਇਸੇ ਤਰ੍ਹਾਂ ਜਦੋਂ ਇੱਕ ਜਗਿਆਸੂ ਨੂੰ, ਇੱਕ ਆਮ ਇਨਸਾਨ ਨੂੰ ਗੁਰੂ ਦੇ ਦੀਦਾਰੇ ਹੋ ਜਾਣ, ਤਾਂ ਉਸ ਗੱਲ ਨੂੰ ਉਹਦੀ ਜ਼ਬਾਨ ਦੁਆਰਾ ਉਹ ਬਿਆਨ ਨਹੀਂ ਕਰ ਸਕਦਾ, ਕਥਨ ਨਹੀਂ ਕਰ ਸਕਦਾ ਹੈ ਵੀ ਕਿੰਨਾ ਕੁ ਨੂੰ ਆਨੰਦ ਮਹਿਸੂਸ ਹੋਇਆ, ਕਿਉਂਕਿ ਪ੍ਰਭ ਮਿਲਣੈ ਕਾ ਚਾਅ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਾਅ ਪੈਦਾ ਹੋ ਗਿਆ, ਪਰਮੇਸ਼ਰ ਦੀ ਕਿਰਪਾ ਦੇ ਨਾਲ ਦੌਲਾਂ ਦੇ ਭਾਗ ਜਾਗ ਪਏ, ਸਤਿਗੁਰੂ ਦੇ ਦੀਦਾਰੇ ਹੋ ਗਏ। ਧੰਨ ਸੋ ਵੇਲਾ, ਮਹਾਰਾਜ ਕਹਿੰਦੇ ਜਿਤ ਦਰਸ਼ਨ, ਉਹ ਵੇਲਾ ਉਹ ਸਮਾਂ ਸਤਿਕਾਰਯੋਗ ਬਣ ਗਿਆ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੌਲਾਂ ਦੇ ਭਾਗ ਜਾਗ ਪਏ। ਅੱਜ ਦੇ ਦਿਨ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਦਾ ਆਗਾਜ਼ ਹੋਇਆ ਤੇ ਪਹਿਲੇ ਦਰਸ਼ਨ ਦੌਲਾਂ ਨੂੰ ਹੋਏ। ਦੌਲਾਂ ਦਾਈ ਰਾਏ ਭੋਏ ਦੀ ਤਲਵੰਡੀ ਵਿਖੇ ਸਤਿਗੁਰੂ ਦੇ ਦੀਦਾਰੇ ਕਰਕੇ ਗਦਗਦ ਹੋ ਗਏ। ਸਮਾਂ ਬਣਿਆ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੱਡੇ ਹੋਏ, ਪਾਂਧੇ ਕੋਲ ਪੜ੍ਹਨੇ ਪਾਇਆ ਮਹਾਰਾਜ ਨੂੰ। ਉਹ ਸਮਾਂ ਵੀ ਆਇਆ ਜਦੋਂ ਬਾਪੂ ਨੇ ਵੀਹ ਰੁਪਏ ਦਿੱਤੇ ਜਾਂ ਵਣਜ ਕਰਕੇ ਆਓ। ਤੁਹਾਨੂੰ ਇਤਿਹਾਸ ਦਾ ਪਤਾ ਹੈ, ਸਾਡੇ ਇਤਿਹਾਸਕਾਰ ਲਿਖਦੇ ਵੀ ਉਦੋਂ ਦੇ ਵੀਹ ਰੁਪਏ ਹਜੇ ਤੱਕ ਲੰਗਰ ਚੱਲਦਾ। ਚਲੋ ਇਹ ਸਮਾਂ ਤੁਸੀਂ ਸਾਰੇ ਜਾਣਦੇ ਹੋ ਇਤਿਹਾਸ ਤੋਂ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਾਂਦੇ ਭੁੱਖੇ ਸਾਧੂਆਂ ਨੂੰ ਮਹਾਰਾਜ ਵੀਹ ਰੁਪਈਆਂ ਦਾ ਲੰਗਰ ਛਕਾਇਆ। ਜਦੋਂ ਵਾਪਸ ਮੁੜ ਕੇ ਆਏ ਤੇ ਬਾਬਾ ਮਹਿਤਾ ਕਾਲੂ ਜੀ ਨੇ ਵੱਟ ਕੇ ਚਪੇੜ ਮਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ। ਸਾਰਿਆਂ ਤੋਂ ਪਹਿਲਾਂ ਦੌੜ ਕੇ ਬੇਬੇ ਨਾਨਕੀ ਆਈ, ਨਾ ਮੇਰੇ ਵੀਰ ਨੂੰ ਨਾ ਕੁਝ ਆਖਿਓ, ਇਹ ਬੜਾ ਪਿਆਰਾ ਵੀਰ ਹੈ ਮੇਰਾ, ਹਮੇਸ਼ਾ ਅੱਗੇ ਹੋ ਜਾਣਾ ਜਦੋਂ ਬਾਬੇ ਨਾਨਕ ਨੇ ਜਾਂ ਮਾਤਾ ਜੀ ਨੇ ਝਿੜਕਣਾ। ਤੇ ਮਹਾਰਾਜ ਨੂੰ ਪੁੱਛਿਆ ਵੀ ਵਣਜ ਕਰਕੇ ਆਏ ਹੋ, ਕੀ ਕੀਤਾ ਤੁਸੀਂ ਵੀਹ ਰੁਪਈਏ ਦਾ? ਬਾਬੇ ਨਾਨਕ ਜੀਆਂ ਦੇ ਬੋਲ ਸੀ, ਪਿਤਾ ਸ਼੍ਰੀ ਜੀ ਤੁਹਾਡਾ ਜਿਹੜਾ ਵਪਾਰ ਹੈ, ਤੁਹਾਡਾ ਵੀਹ ਰੁਪਈਆਂ ਦਾ ਵਪਾਰ ਇੱਥੇ ਰਹਿ ਜਾਏਗਾ, ਉਹ ਬਹੁਤਾ ਸਮਾਂ ਨਹੀਂ ਚੱਲੇਗਾ। ਦੁਨੀਆ ਕੀ ਦੁਨਿਆਵੀ ਵਪਾਰ ਜਿੰਨਾ ਮਰਜ਼ੀ ਹੋਵੇ, ਜਿੱਡਾ ਮਰਜ਼ੀ ਕੋਈ ਹੋਵੇ, ਪਰ ਮਹਾਰਾਜ ਕਹਿੰਦੇ ਸਭਨਾਂ ਨੇ ਇੱਕ ਦਿਨ ਜਾਣਾ ਹੈ, ਸਾਰਿਆਂ ਦੇ ਵਪਾਰ, ਸਾਰਿਆਂ ਦੀ ਮਹਿਲ ਮਾੜੀਆਂ ਇੱਥੇ ਰਹਿ ਜਾਣੀਆਂ। ਤੁਸੀਂ ਜਦੋਂ ਰਾਜਸਥਾਨ ਵਿੱਚ ਜਾਓਗੇ ਨਾ, ਉੱਥੇ ਪੁਰਾਣੇ ਪੁਰਾਣੇ ਰਾਜਿਆਂ ਦੀਆਂ ਕੋਠੀਆਂ ਮਹਿਲ ਵਰਗੀਆਂ ਪਈਆਂ ਨੇ, ਬਹੁਤ ਵੱਡੇ ਵੱਡੇ ਕਿਰਦਾਰ ਵਾਲੇ ਬੰਦੇ ਉੱਥੇ ਰਹਿੰਦੇ ਰਹੇ ਆ, ਪਰ ਉਹ ਅੱਜ ਖੰਡਰ ਬਣੇ ਹੋਏ ਆ ਸਾਰੇ ਇਲਾਕੇ। ਤੁਸੀਂ ਔਰੰਗਜ਼ੇਬ ਦੀ ਉਸ ਥਾਂ ਨੂੰ ਦੇਖੋਗੇ ਜਿੱਥੇ ਇਹਦਾ ਮਕਬਰਾ ਸੀ, ਜਿੱਥੇ ਉਹਨੂੰ ਦਫਨਾਇਆ ਗਿਆ ਸੀ, ਅੱਜ ਉੱਥੇ ਦੀਵਾ ਬਾਲਣ ਵਾਲਾ ਵੀ ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਵੱਡੇ ਵੱਡੇ ਔਲੀਆ ਆਏ, ਬਾਬਰ ਵਰਗੇ ਹਿੰਦੁਸਤਾਨ ਤੇ ਚੜ੍ਹ ਕੇ ਆਏ, ਬਹੱਤਰ ਵਾਰ ਹਿੰਦੁਸਤਾਨ ਦੀ ਬਹੱਤਰ ਵਰੇ ਹਿੰਦੁਸਤਾਨ ਗੁਲਾਮ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆ ਕੇ ਆਖਿਆ, ਨਾ ਓਏ ਜ਼ਾਲਮੋ ਕਹਿਰ ਨਾ ਕਮਾਓ, ਮਹਾਰਾਜ ਨੇ ਸਾਰਿਆਂ ਨੂੰ ਲਲਕਾਰਿਆ। ਮਹਾਰਾਜ ਨੇ ਆਖਿਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸਰਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਮਹਾਰਾਜ ਕਹਿੰਦੇ ਇਦਾਂ ਨਹੀਂ ਕਰਨਾ, ਪਾਪ ਨਹੀਂ ਕਰਨਾ। ਮਹਾਰਾਜ ਕਹਿੰਦੇ ਇਦਾਂ ਦਾ ਪਸਾਰਾ ਸੀ ਦੁਨੀਆ ਦੇ ਵਿੱਚ, ਲੋਕ ਹਾਏ ਹਾਏ ਕਰਦੇ ਸਨ। ਤੁਰਕ ਲੋਕ ਹਿੰਦੂ ਵੀਰਾਂ ਦਾ ਕਤਲੇਆਮ ਸ਼ੁਰੂ ਕੀਤਾ ਹੋਇਆ ਸੀ, ਕਤਲੋਗਾਹ ਸ਼ੁਰੂ ਕੀਤੀ ਸੀ, ਜਿਹਨੂੰ ਜਿੱਥੇ ਮਿਲ ਜਾਂਦਾ ਘੜੀਸ ਕੇ ਮਾਰ ਦਿੱਤਾ ਜਾਂਦਾ ਸੀ, ਧੱਕੇ ਦੇ ਨਾਲ ਆਪਣੇ ਧਰਮ ਨੂੰ ਤਬਦੀਲ ਕੀਤਾ ਜਾ ਰਿਹਾ ਸੀ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੰਨੋ ਤੁਹਾਡਾ ਧਰਮ ਵੱਡਾ ਹੈ। ਮਹਾਰਾਜ ਨੇ ਆਖਿਆ ਵੀ ਮੈਂ ਮੰਨਦਾ ਵੀ ਤੁਹਾਡਾ ਧਰਮ ਵੱਡਾ ਹੈ, ਪਰ ਕਿਸੇ ਨੂੰ ਆਪਣੇ ਧਰਮ ਦੇ ਵਿੱਚ ਧੱਕੇ ਨਾਲ ਲਿਆਉਣਾ ਮਹਾਰਾਜ ਕਹਿੰਦੇ ਕਿਤੇ ਵੀ ਗੁਰਮਤਿ ਨਹੀਂ ਕਹਿੰਦੀ, ਕਿਤੇ ਵੀ ਸਾਨੂੰ ਸਿਖਾਇਆ ਨਹੀਂ ਜਾਂਦਾ। ਹਾਂ, ਧਰਮ ਸਾਰੇ ਸਤਿਕਾਰਯੋਗ ਹੈ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਧੱਕੇ ਦੀ ਆਵਾਜ਼ ਨੂੰ, ਧੱਕੇਸ਼ਾਹੀ ਨੂੰ ਮਹਾਰਾਜ ਆਖਿਆ ਵੀ ਨਹੀਂ। ਉੱਥੇ ਮਹਾਰਾਜ ਨੇ ਇਹ ਵੀ ਆਖਿਆ, ਜੇ ਸਕਤਾ ਸਕਤੇ ਕੋ ਮਾਰੈ, ਜੇ ਦੋ ਸੂਰਮਿਆਂ ਦੀ ਲੜਾਈ ਹੋ ਰਹੀ ਹੋਵੇ, ਬਰਾਬਰ ਦੀ ਜੰਗ ਹੋਈ ਹੋਵੇ, ਉੱਥੇ ਕਿਸੇ ਨੂੰ ਰੋਸਾ ਨਹੀਂ ਆਉਂਦਾ, ਕੋਈ ਹਾਰ ਜੇ ਕੋਈ ਜਿੱਤ ਜਾਏ, ਉੱਥੇ ਕਿਸੇ ਨੂੰ ਰੋਸਾ ਥੋੜ੍ਹਾ ਹੈ, ਕਿਉਂਕਿ ਲੜਾਈ ਸੂਰਮਤਾਈ ਦਾ ਵਿਸ਼ਾ ਹੈ, ਲੜਨਾ ਇੱਕ ਸਾਡੇ ਖੂਨ ਦੇ ਵਿੱਚ ਹੈ। ਪਰ ਜਦੋਂ ਕੋਈ ਗਰੀਬ ਅਮੀਰ ਕਿਸੇ ਗਰੀਬ ਨਾਲ ਧੱਕਾ ਕਰਦਾ ਹੈ, ਉਹਨੂੰ ਅਸੀਂ ਕਹਿੰਦੇ ਵੀ ਧੱਕਾ ਹੋਇਆ। ਉੱਥੇ ਮਹਾਰਾਜ ਇਹ ਗੱਲ ਕਹਿ ਰਹੇ ਆ ਵੀ ਜੇ ਸਕਤਾ ਸਕਤੇ ਕੋ ਮਾਰੈ, ਜੇ ਤਕੜਾ ਤਕੜੇ ਨੂੰ ਮਾਰਦਾ ਹੋਵੇ ਤਾਂ ਮਨ ਰੋਸ ਨਾ ਹੋਈ, ਸਾਨੂੰ ਕੋਈ ਗੁੱਸਾ ਨਹੀਂ ਸੀ। ਪਰ ਮਹਾਰਾਜ ਕਹਿੰਦੇ ਏਤੀ ਮਾਰ ਪਈ ਕੁਰਲਾਣੈ ਤੈ ਕੀ ਦਰਦ ਨਾ ਆਇਆ। ਇੰਨਾ ਕੁ ਕੁਰਲਾਹਟ ਸੀ, ਐਸੀ ਮਾਰ ਮਾਰੀ ਹੋਈ ਸੀ, ਤਿੰਨ ਤਿੰਨ ਸਾਲ ਦੇ ਬੱਚਿਆਂ ਨੂੰ ਜ਼ਖਮੀ ਕੀਤਾ ਗਿਆ, ਉੱਤੇ ਨੇਂਦਿਆਂ ਉੱਪਰ ਟੰਗ ਕੇ ਹਿੰਦੁਸਤਾਨ ਦੀ ਗਲੀਆਂ ਵਿੱਚ ਰੋੜਿਆ ਗਿਆ, ਬਹੁਤ ਤਸ਼ੱਦਦ ਕੀਤਾ ਗਿਆ। ਜਿਹੜੀਆਂ ਕੁੜੀਆਂ ਦਾ, ਬੱਚਿਆਂ ਦਾ ਡੋਲਾ ਤੁਰਨਾ, ਰਾਹ ਵਿੱਚ ਡੋਲਾ ਲੁੱਟ ਲੈਣਾ, ਰਾਣਿਆਂ ਨੇ ਆਪਣੇ ਘਰਾਂ ਵਿੱਚ ਕੁੜੀਆਂ ਲੈ ਜਾਣੀਆਂ। ਦੋ ਦੋ ਟੱਕਿਆਂ ਤੇ ਮਹਾਰਾਜ ਕਹਿੰਦੇ ਸਾਡੇ ਬੱਚਿਆਂ ਦਾ ਵੇ ਉਹਨਾਂ ਦਾ ਬੇਨੁਮਾਸ਼ੀ ਕੀਤੀ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ ਵੀ ਜਬਰੀ ਗੁਨਾਹ ਹੈ। ਮਹਾਰਾਜ ਨੇ ਸੱਚ ਦੀ ਆਵਾਜ਼ ਉਠਾਈ। ਮਹਾਰਾਜ ਨੇ ਕਿਹਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸ਼ਬਦ ਹੈ। ਮਹਾਰਾਜ ਕਹਿੰਦੇ ਜੀ ਪ੍ਰੇਮ ਦੀ ਖੇਡਣੀ ਖੇਲਣੀ ਹੈ ਤਾਂ ਮਹਾਰਾਜ ਕਹਿੰਦੇ ਇਹਨਾਂ ਵਿਕਾਰਾਂ ਤੋਂ ਹਟ ਕੇ ਉਸ ਰੱਬ ਦੇ ਚਰਨਾਂ ਵਿੱਚ ਜੁੜੇ। ਹੋਕਾ ਦਿੱਤਾ ਸੱਚ ਦਾ ਮਹਾਰਾਜ ਨੇ। ਮਹਾਰਾਜ ਨੇ ਸਾਰਿਆਂ ਨੂੰ ਗਲਵੱਕੜੀ ਵਿੱਚ ਲੈ ਲਿਆ, ਭਾਵੇਂ ਕੋਈ ਸ਼ੂਦਰ ਸੀ, ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼, ਚਾਰ ਵਰਣ ਸੀ, ਖੱਤਰੀ, ਬ੍ਰਾਹਮਣ, ਸ਼ੂਦਰ ਤੇ ਵੈਸ਼ਨਵ। ਮਹਾਰਾਜ ਕਹਿੰਦੇ ਜਿੰਨੇ ਵੀ ਹੋ ਸਾਰੇ ਇੱਕ ਦੀ ਪੈਦਾਇਸ਼ ਹੋ, ਕੋਈ ਵੱਖੋ ਵੱਖਰਾ ਨਹੀਂ ਹੈ। ਉਸ ਸਮੇਂ ਤੇ ਇਸਤਰੀ ਜਾਤੀ ਨੂੰ ਉਹ ਲੋਕ ਪੈਰ ਦੀ ਜੁੱਤੀ ਸਮਝਦੇ ਸਨ। ਸਤੀ ਪ੍ਰਥਾ ਉਦੋਂ ਚਲਦੀ ਰਹੀ। ਜੇ ਕੋਈ ਬੱਚੀ ਦਾ ਘਰ ਵਾਲਾ ਮਰ ਜਾਣਾ, ਉਸ ਬੱਚੀ ਨੂੰ ਵੀ ਉਸ ਅਗਨ ਵਿੱਚ ਸੜਨਾ ਪੈਂਦਾ ਸੀ। ਉਦੋਂ ਦੀ ਪ੍ਰਥਾ ਰਹੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਵਾਜ਼ ਉਠਾਈ ਵੀ ਜਿਨ੍ਹਾਂ ਮਾਵਾਂ ਨੂੰ, ਜਿਨ੍ਹਾਂ ਭੈਣਾਂ ਨੂੰ, ਬੱਚਿਆਂ ਨੂੰ ਤੁਸੀਂ ਸਾੜਦੇ ਹੋ, ਮਾਰ ਰਹੇ ਹੋ, ਵੱਡੇ ਵੱਡੇ ਸੂਰਮਿਆਂ ਦਾ, ਬ੍ਰਹਮਾ ਵਰਗਿਆਂ ਦਾ, ਇੰਦਰ ਵਰਗਿਆਂ ਦਾ, ਭਗਵਾਨ ਸ਼ਿਵਜੀ ਵਰਗਿਆਂ ਦਾ ਅਵਤਾਰ ਇਹਨਾਂ ਦੀ ਕੁੱਖੋਂ ਹੋਇਆ। ਰਾਮਚੰਦਰ ਜੀ, ਭਗਵਾਨ ਕ੍ਰਿਸ਼ਨ ਜੀ ਸੋਲਾਂ ਕਲਾਂ ਸੰਪੂਰਨ ਨੇ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅਸੀਂ ਵੀ ਭਾਈ ਮਾਤਾ ਦੀ ਕੁੱਖ ਵਿੱਚੋਂ ਜਨਮ ਲਿਆ, ਦੱਸੋ ਇਹ ਮਾੜੀ ਕਿਵੇਂ ਹੋਈ? ਮਹਾਰਾਜ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ, ਜਿਨ੍ਹਾਂ ਨੇ ਰਾਜਿਆਂ ਨੂੰ ਜਨਮ ਦਿੱਤਾ, ਜਿਨ੍ਹਾਂ ਦੀ ਕੁੱਖਾਂ ਦੇ ਵਿੱਚੋਂ ਮਹਾਰਾਜ ਕਹਿੰਦੇ ਸੂਰਮਿਆਂ ਨੇ ਜਨਮ ਲਿਆ, ਜਿਨ੍ਹਾਂ ਦੀ ਕੁੱਖਾਂ ਦੇ ਵਿੱਚੋਂ ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਦਾ ਆਗਾਜ਼ ਹੋਇਆ, ਉਹ ਮਾਂ, ਉਹ ਕੁੱਖ, ਉਹ ਧੀ, ਉਹ ਭੈਣ ਕਿਵੇਂ ਮਾੜੀ ਹੋ ਗਈ? ਮਹਾਰਾਜ ਨੇ ਹੱਕ ਦੀ ਆਵਾਜ਼ ਉਠਾਈ, ਹੱਕ ਦਾ ਨਾਅਰਾ ਬੁਲੰਦ ਕੀਤਾ। ਇਸ ਲਈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋਈ।
ਹਾਂ, ਗੁਰਦੀਪ ਸਿੰਘ ਜੱਸਲ।
ਅੱਜ ਦੇ ਦਿਨ ਜਦੋਂ ਆਗਾਜ਼ ਹੋਇਆ ਨਾ ਮਹਾਰਾਜ ਦਾ,
ਗੁਰਦੀਪ ਸਿੰਘ ਜੱਸਲ।
ਤਾਂ ਮਹਾਰਾਜ ਕਹਿੰਦੇ ਬੜੀ ਖੁਸ਼ੀ ਹੋਈ ਲੋਕਾਈ ਦੇ ਵਿੱਚ। ਮਹਾਰਾਜ ਕਹਿੰਦੇ ਸਤਿਗੁਰੂ ਨਾਨਕ ਪ੍ਰਗਟਿਆ, ਭਾਈ ਗੁਰਦਾਸ ਜੀ ਕਹਿੰਦੇ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਜੀ ਮਰਨਾ ਚੀਤ ਨਾ ਆਵੇ, ਮਰਨਾ ਚੀਤ ਨਾ। ਸਾਰਿਆਂ ਨੂੰ ਯਾਦ ਹੈ, ਬੋਲਿਓ ਸਭ ਤੇ ਵੱਡਾ ਸਤਿਗੁਰੂ ਨਾਨਕ। ਇਹ ਸ਼ਬਦ ਬੋਲੋ। ਮਹਾਰਾਜ ਕਹਿੰਦੇ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸਾਰੇ ਬੋਲੋ, ਸੋ ਦੁੱਖ ਕੈਸਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਪਾਵੈ, ਸੋ ਦੁਖ ਕੈਸਾ ਪਾਵੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੁਆਮੀ, ਸੋ ਦੁਖ ਕੈਸਾ ਪਾਵੈ, ਪਾਵੈ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਬੋਲ ਨਾ ਜਾਣੇ ਮਤ ਮਾਤਾ ਮਰਨਾ ਚੀਤ ਨਾ ਆਵੇ,
ਮਰਨਾ ਚੀਤ ਨ ਆਵੇ, ਆਵੇ
ਮਰਨਾ ਚੀਤ ਨਾ ਆਵੇ, ਜਿਸ ਤੇ
ਸਿਰ ਉਪਰ ਸੁਆਮੀ ਸੁਆਮੀ, ਸੋ ਦੁਖ ਕੈਸਾ ਪਾਵੈ ਪਾਵੈ, ਸੋ ਦੁਖ ਕੈਸਾ ਪਾਵੈ।
ਰਾਗ ਰਤਨ ਪਰਵਾਰ
ਗਾਵਣ
ਸਭ ਦੋਤਾ ਗਾਵੇ
ਮਨ ਜਿਨੀ ਵਸਾਇਆ,
ਕਹੈ ਨਾਨਕ ਨੰਦ ਹੋਵਾ
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ
ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ
ਮਨ ਮੇਰੇ ਦੁੱਖ ਸਭ ਵਿਸਾਰਨਾ,
ਜੀ ਅੰਗੀਕਾਰੋ ਕਰੇ ਤੇਰਾ
ਕਾਰਜ ਸਭ ਸਵਾਰਨਾ,
ਸਭ ਮਨਾ ਸਿਮਰਤ ਸੁਆਮੀ ਸੋ ਕਿਉ ਮਨ ਕਰਤਾ ਤੇਰੇ ਸਭ ਕਿਛ ਹੈ,
ਸੋ ਕਿਉ ਮਨ ਵਿਸਾਰੇ। ਜਿਸ ਦੇਹ ਸੋ ਪਾਵੇ,
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਏ,
ਜੀ ਨਾਮ ਜਿਨ ਕੈ ਮਨ ਵਸਿਆ।
ਵਾਜੇ ਸ਼ਬਦ ਘਨੇਰੇ,
ਕਹੈ ਨਾਨਕ ਸੱਚੇ ਸਾਹਿਬ
ਕਿਆ ਨਾਹੀ ਕਰਤੇ
ਸਾਚਾ ਨਾਮ ਮੇਰਾ, ਸਾਚ ਨਾਮ
ਭੁੱਖਾਂ ਸਭ ਗਵਾਈਆਂ,
ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ ਗੁਰ ਬਿਨ ਹਉ ਕਿਸ ਨਾਹੀ ਵਡਿਆਈ।
ਪੁਜਾਈਆਂ,
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਸਾਚਾ ਨਾਮ ਮੇਰਾ। ਕਹੈ ਨਾਨਕ ਤੈ ਸੁਖ ਹੋਵਾ, ਪੰਜ ਸਲੋ ਵਡ ਭਾਗੀ ਹੋ, ਸਗਲ ਮਨੋਰਥ ਜੀ ਪਾਰ ਬ੍ਰਹਮ ਪ੍ਰਭ ਪਾਇਆ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਸੰਤ ਸਾਧਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਭੁਗਤ ਸਤਿਗੁਰ ਰਹੀਆ, ਗੁਣਵੰਤ ਨਾਨਕ ਗੁਰ ਚਰਨ ਲਾਗੇ।
ਬਾਜੇ ਅਨਹਦ ਤੂਰ ਸਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਸ ਰਾਤ ਦਰਿਆਈ। ਬੋਲੋ ਜੀ ਸਤਨਾਮ ਸ੍ਰੀ waheguru ਜੀ ਕੀ ਪਾਕ ਵਾਰ ਮਹਾਰਾਜ ਜੀ ਕਾ ਗ੍ਰਾਸ। ਤਾਕੋ ਵਿਘਨ ਨਾ ਕੋ ਲਾਗੈ ਜਾ ਕੇ ਪ੍ਰਭ ਆਗੈ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਈ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਈ।
ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹਿ ਤੁਮ ਰਾਖਣ ਹਾਰੇ।
ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨਹਾਰੇ।
ਸੋ ਨਿਹਾਲ। ਸਮੁੱਚੀ ਸੰਗਤ ਵਿੱਚ ਆਪਸੀ ਪਿਆਰ ਬਖਸ਼ਿਸ਼ ਕਰਕੇ ਨਿਵਾਜਣ। ਸੋ ਸੰਗਤਾਂ ਵੱਲੋਂ ਬੇਅੰਤ ਸੇਵਾ ਜਿਹੜੀ ਪਹੁੰਚੀ ਹੈ ਸਮੂਹ ਸੰਗਤ ਗੰਗਾ ਕਲੋਨੀ ਵੱਲੋਂ।
ਸਬਜ਼ੀ ਬਾਹਰ।
ਦੇ ਵਿੱਚ ਆਉਂਦੀ ਹੋਇਆ ਜਿੰਦਰ ਸਿੰਘ ਦੇ ਪਰਿਵਾਰ ਸਾਰੇ ਖੁਸ਼ੀਆਂ ਨਾਲ ਸੇਵਾ ਦੇ ਨਾਲ ਕਰਨੀ ਹੋਇਆ। ਸਤਿਗੁਰੂ ਆਪ ਜੀਆਂ ਦੇ ਆਗਮਨ ਗੁਰਪੁਰਬ ਨੂੰ ਮਨਾਉਂਦੇ ਹੋਏ, ਭਗਤ ਬਾਬਾ ਨਾਮਦੇਵ ਜੀਆਂ ਦੇ ਆਗਮਨ ਗੁਰਪੁਰਬ ਮਨਾਉਂਦੇ ਹੋਏ ਕਈ ਰੋਜ਼ ਤੋਂ ਪ੍ਰਭਾਤ ਫੇਰੀ ਦੀਆਂ ਸੇਵਾਵਾਂ।